ਵੇਖੋ ਕਿਹੋ ਜਿਹਾ ਜਮਾਨਾ ਵੀਰੋ ਆ ਗਿਆ, ਸਮਾਂ ਆਪਣੇ ਹੈ ਰੰਗ ਦਿਖਲਾ ਗਿਆ। ਵੇਖੋ ਕਿਹੋ ਜਿਹਾ ਜਮਾਨਾ ਵੀਰੋ ਆ ਗਿਆ, ਸਮਾਂ ਆਪਣੇ ਹੈ ਰੰਗ ਦਿਖਲਾ ਗਿਆ। ਮਾਪਿਆਂ ਦਾ ਪਿਆਰ ਰਿਹਾ ਨਾ, ਮਾਪਿਆਂ ਦਾ ਪਿਆਰ ਨਾ ਰਿਹਾ, ਪੁੱਤ ਧੀਆਂ ਦੇ ਕਿਹੋ ਜਿਹੇ ਹੋ ਗਏ ਹਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਵੱਡਾ ਮੁੰਡਾ ਕਹੇ ਸੁਣੀ ਬਾਪੂ ਗੱਲ ਨੂੰ, ਦੂਜੇ ਭਾਈ ਤਾਈਂ ਬੇਬੇ ਤੋਰੀ ਕੱਲ੍ਹ ਨੂੰ। ਵੱਡਾ ਮੁੰਡਾ ਕਹੇ ਸੁਣੀ ਬਾਪੂ ਗੱਲ ਨੂੰ, ਦੂਜੇ ਭਾਈ ਤਾਈਂ ਬੇਬੇ ਤੋਰੀ ਕੱਲ੍ਹ ਨੂੰ। ਮੇਰੇ ਹਿੱਸੇ ਤੂੰ ਆ ਗਿਆ, ਮੇਰੇ ਹਿੱਸੇ ਤੂੰ ਆ ਗਿਆ, ਬੇਬੇ ਆਉਂਦੀ ਆ ਹਿੱਸੇ ਦੂਜੀ ਤੇਰੀ ਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਦੋਵੇਂ ਜੀਆਂ ਦਾ ਖਰਚ ਹੋਵੇ ਚੱਲ ਨਾ, ਹੋ ਜਾਓ ਕੱਲੇ ਕੱਲੇ ਕੋਈ ਔਖੀ ਗੱਲ ਨਾ। ਦੋਵੇਂ ਜੀਆਂ ਦਾ ਖਰਚ ਹੋਵੇ ਚੱਲ ਨਾ, ਹੋ ਜਾਓ ਕੱਲੇ ਕੱਲੇ ਕੋਈ ਔਖੀ ਗੱਲ ਨਾ। ਹੁਣ ਸਮਾਂ ਅੱਡ ਹੋਣ ਦਾ, ਹੁਣ ਆ ਗਿਆ ਏ ਸਮਾਂ ਅੱਡ ਹੋਣ ਦਾ। ਬਾਪੂ ਇਕੱਠੇ ਤੁਸੀਂ ਰਹਿ ਲਏ ਬੜੇ ਚਿਰ ਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਜਿੰਨੀ ਕਹੇਗਾ ਸੇਵਾ ਮੈਂ ਤੇਰੀ ਕਰੂੰਗਾ, ਜੋ ਵੀ ਮੰਗੇਗਾ ਮੰਗਾ ਕੇ ਮੂਹਰੇ ਧਰੂੰਗਾ। ਜਿੰਨੀ ਕਹੇਗਾ ਸੇਵਾ ਮੈਂ ਤੇਰੀ ਕਰੂੰਗਾ, ਜੋ ਵੀ ਮੰਗੇਗਾ ਮੰਗਾ ਕੇ ਮੂਹਰੇ ਧਰੂੰਗਾ। ਮੇਰੀ ਮਜਬੂਰੀ ਜਾਣ ਲੈ, ਮੇਰੀ ਮਜਬੂਰੀ ਜਾਣ ਲੈ, ਬੜਾ ਕਰਜ਼ਾ ਏ ਬਾਪੂ ਮੇਰੇ ਸਿਰ ਤੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਗੱਲ ਟਹਿਲ ਵਾਲਾ ਸੱਚ ਕਹਿ ਗਿਆ, ਲਿਖੀ ਕਵੀ ਨਿਰਮਾਣ ਵਾਲਾ ਲੈ ਗਿਆ। ਗੱਲ ਟਹਿਲ ਵਾਲਾ ਸੱਚ ਕਹਿ ਗਿਆ, ਲਿਖੀ ਕਾਵਿ ਨਿਰਮਾਣ ਵਾਲਾ ਲੈ ਗਿਆ। ਬੇਵਸ ਹੋ ਗਈ ਜਿੰਦੜੀ, ਬੇਵਸ ਹੋ ਗਈ ਏ ਜਿੰਦੜੀ, ਹੰਝੂ ਬਾਪੂ ਦੇ ਨੈਣਾਂ ਵਿੱਚੋਂ ਕਿਰਦੇ।
ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਵੇਖੋ ਕਿਹੋ ਜਿਹਾ ਜਮਾਨਾ ਵੀਰੋ ਆ ਗਿਆ, ਸਮਾਂ ਆਪਣੇ ਹੈ ਰੰਗ ਦਿਖਲਾ ਗਿਆ। ਵੇਖੋ ਕਿਹੋ ਜਿਹਾ ਜਮਾਨਾ ਵੀਰੋ ਆ ਗਿਆ, ਸਮਾਂ ਆਪਣੇ ਹੈ ਰੰਗ ਦਿਖਲਾ ਗਿਆ। ਮਾਪਿਆਂ ਦਾ ਪਿਆਰ ਨਾ ਰਿਹਾ, ਮਾਪਿਆਂ ਦਾ ਪਿਆਰ ਰਿਹਾ ਨਾ, ਪੁੱਤ ਧੀਆਂ ਦੇ ਦੇਖ ਕਿਹੋ ਜਿਹੇ ਹੋ ਗਏ ਹਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਬਾਪੂ ਨੇ ਜ਼ਮੀਨ ਵੰਡਤੀ, ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ। ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ, ਹਾਏ ਪੁੱਤ ਬੇਬੇ ਨੂੰ ਵੰਡਣ ਨੂੰ ਫਿਰਦੇ।